ਕੀਤਾ ਵੀ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ। ਇਹਦੇ ਹੱਥ ਵਿੱਚ ਹੱਥ ਘੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ, ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲਿਆਂਦਾ ਹੁੰਦਾ। ਤੇ ਇਹ ਏਜੰਟ ਜਿਹੜੇ ਫਰਜ਼ੀ ਏਜੰਟ ਆ, ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਤੇ ਬਾਹਰ ਭੇਜਦੇ ਨੇ। ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾ ਸ਼ਿਕਾਰ ਬਣਾਇਆ ਕਰਨ। ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਹੀ ਆ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ, ਬੜੇ ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਤੇ ਉਹ ਜਦੋਂ ਇਹ ਹਾਸਲ ਕਰ ਲੈਂਦੇ, ਵੋਟਾਂ ਸੱਤਾ ਵਿੱਚ ਆ ਜਾਂਦੇ ਨੇ, ਤੇ ਬਿਲਕੁਲ ਜਿਹੜੇ ਵਾਅਦੇ ਉਹ ਸਾਰੇ ਖੋਖਲੇ ਨਿਕਲਦੇ ਨੇ। ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਕਿ ਜਿਹੜੇ ਬੱਚੇ ਹੁਣ ਉੱਥੋਂ ਡਿਪੋਰਟ।
ਕੱਲ੍ਹ ਹੋਇਆ, ਅਮਰੀਕਾ ਤੋਂ ਭਾਰਤ ਸਾਰੇ ਪਹੁੰਚੇ ਆ, ਉਹਨੂੰ ਲੈ ਕੇ ਕੀ ਕਹਿਣਾ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਬਾਰਡਰ। ਅਸੀਂ ਜਦੋਂ ਕੱਲ੍ਹ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਵਿਮਾਨ, ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠਿਆਂ ਬੈਠਿਆਂ ਦੇ ਵੇਖ ਕੇ ਭਾਵੁਕ ਹੋ ਗਿਆ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਆਏ ਹੋਣਗੇ, ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਊਗੀ, ਜਿਹੜੇ ਇੱਕ ਬੱਚੇ ਆਪਣੇ ਭਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ। ਹੁਣ ਇਸ ਘਰ ਵਿੱਚ ਹੀ ਰਾਜਥਲ ਅਸੀਂ ਆਏ ਆ ਤੇ ਇਹਦੇ ਵਿੱਚ ਆਕਾਸ਼ ਦੇ ਘਰ ਆਣ ਕੇ ਦੇਖਿਆ ਤੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ, ਟਰਾਲੀ, ਟਰੈਕਟਰ, ਰੀਪਰ, 6 ਕਨਾਲਾਂ ਪੈਲੀ ਬਹਿ ਕੀਤੀ, 17.5 ਲੱਖ ਦੀ ਬੈਂਕ ਤੋਂ ਲਿਮਟ ਬਣਾਈ। ਤੇ ਰਾਤੀ ਰੋ ਰਿਹਾ ਸੀ ਤੇ ਫਿਰ ਇਹਦੇ ਪਰਿਵਾਰ ਨੇ ਗੁਰੂ ਦੇ ਘਰ, ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਤਕ ਹੋਣ ਵਾਸਤੇ ਭੇਜਿਆ ਵੀ ਜਾ ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਆ, ਸਾਡੇ ਤੋਂ ਹੋਰ ਹੈ ਕੁਛ ਨਹੀਂ। ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ, ਫਿਰ ਅਸੀਂ ਗੁਰੂ ਜੀ ਅਗਾੜੀ ਅਰਦਾਸ ਕਰਦੇ, ਨਤਮਸਤਕ ਹੁੰਦੇ ਆ ਵੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੀਂ, ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਹੁਣ ਕਰਨੀ ਆ। ਉਸ ਕਰਕੇ ਦਰਬਾਰ ਸਾਹਿਬ ਨਤਮਸਤਕ ਵਾਲੇ ਆਪਣੀ ਮਦਰ ਨੂੰ ਲੈ ਕੇ ਪਹੁੰਚਿਆ ਹੋਇਆ ਉੱਥੇ।
ਹਾਂ, ਤੇ ਕੀ ਮਤਲਬ ਜ਼ਮੀਨ ਗਹਿਣੇ ਪਾਈ, ਕੀ ਕੀਤਾ, ਕਾਹਦੇ ਲਈ?
ਜ਼ਮੀਨ ਬੈਅ ਕੀਤੀ ਆ, ਗਹਿਣੇ ਕੀਤੀ ਆ। ਕੁਝ ਜਿਹੜੀ ਮੇਰੀ ਮਾਂ ਦੇ ਨਾਂ, ਤੇਰੇ ਨਾਂ ਤੇ ਜ਼ਮੀਨ, ਉਹਦੇ ਨਾਂ ਤੇ ਲਿਮਟ ਬਣਾਈ 17.5। ਇਸ ਤਰ੍ਹਾਂ ਕੋਈ ਮੱਝਾਂ ਵੇਚੀਆਂ, ਟਰੈਕਟਰ, ਟਰਾਲੀਆਂ, ਰੀਪਰ, ਸੰਦ ਸੁੰਦ ਵੇਚ ਕੇ ਸਾਰੇ।
ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਅਸੀਂ ਕੀ ਕਰਨਾ ਚਾਹੁੰਦੇ ਆ, ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਆ ਕਿ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ। ਚਲੋ ਸਾਡਾ ਚਲੋ ਆ ਗਿਆ ਵਾਪਸ, ਚਲੋ ਸਹੀ ਸਲਾਮਤ ਹੈ, ਸਹੀ ਸਾਨੂੰ ਖੁਸ਼ੀ ਹੈ। ਹੋਰ ਨਾ ਉੱਧਰ ਦੀ ਸਰਕਾਰ ਜੇਲ੍ਹਾਂ ਜੂਲਾਂ ਸੁੱਟ ਛੱਡਦੀ, ਕੀ ਕਰਦੇ ਫਿਰ? ਕੱਲਾ ਕੱਲਾ ਹੈਗਾ।
ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕੀਤਾ, ਤੇ ਇਹਨੂੰ ਕਿੱਦਾਂ ਪਰ ਇਹਨੂੰ ਕਿੱਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ?
ਇਹਦੇ ਬਾਰੇ ਨਹੀਂ ਬੱਚੇ ਨੇ ਦੱਸਿਆ। ਇਹ ਬਿਲਕੁਲ ਠੀਕ ਹੈ, ਕੋਈ ਇਹੋ ਜਿਹੀ ਹੱਥਕੜੀ ਵਾਲੀ ਗੱਲ ਤੇ ਕੋਈ ਨਹੀਂ, ਪਰ ਕੋਈ ਦੱਸਿਆ ਨਹੀਂ, ਬੇਟੇ ਨੇ ਦੱਸਿਆ ਨਹੀਂ, ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ, ਕੋਈ ਗੱਲ ਹੀ ਨਹੀਂ ਕੀਤੀ। ਪਾਪਾ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਚਲੋ।
ਤੇ ਹੁਣ ਦੁਬਾਰਾ ਕਦੀ ਹੈ ਵੀ ਇਹ ਫੇਰ ਦੁਬਾਰਾ ਕਿ ਬਾਹਰ ਭੇਜਣਾ ਹੈ?
ਨਾ ਜੀ ਨਾ, ਹੁਣ ਬਾਹਰ ਕਰਨਾ ਭੇਜਣਾ।
ਹੂੰ ਹੂੰ
ਇੱਕ ਵਾਰ 'ਚ ਵਿਹਲੇ ਹੋ ਗਿਆ ਤੇ ਬਾਅਦ 'ਚ ਕਿੱਦਾਂ ਭੇਜਣਾ।
ਤੇ ਕਿੰਨੀ ਉਮਰ ਹੈ ਕਿੰਨੀ ਕਾਸ਼ ਦੀ?
ਕਾਹਦੀ 23 ਸਾਲ ਹੋ ਗਏ।
23 ਸਾਲ। ਤੇ ਉੱਥੇ ਕੀ ਕਰਦੇ ਸੀ ਦੁਬਈ 'ਚ?
ਦੁਬਈ ਕੁਛ ਨਹੀਂ ਕੀਤਾ, ਵਿਹਲਾ ਰਿਹਾ।
ਵਿਹਲੇ। ਹਾਂ।
ਦੁਬਈ ਰਹਿਣ ਕਰਕੇ ਥੋੜ੍ਹਾ ਖਰਚਾ ਜ਼ਿਆਦਾ ਆ ਗਿਆ, ਉੱਦਾਂ ਤਾਂ 45 ਕੁ ਲੱਖ ਦੀ ਗੱਲ ਹੋਈ ਸਾਰੀ। 5 ਕੁ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ।
ਹਾਂ।
ਫਿਰ ਮੁੜ ਕੇ ਦੁਬਈ ਵਾਹਵਾ ਖਰਚਾ ਆ ਗਿਆ, ਦੁਬਈ ਮਹਿੰਗੀ ਬਹੁਤ ਹੀ, ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5-6 ਮਹੀਨੇ।
ਹਾਂ।
ਉਹ ਖਰਚਾ ਵਾਹਵਾ ਆ ਗਿਆ।
ਠੀਕ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.